ਲੋ ਵੀਰੇ, ਅੱਜ ਸਾਡੇ ਘਰਾਂ ਵੱਲ ਕਿਸੇ ਗੋਹ ਆ ਗਈ ਆ। ਦੋ ਬੰਦੇ ਗੋਹ ਫੜਨ ਵਾਸਤੇ ਆਏ ਆ ਤੇ ਆਪਾਂ ਤੁਹਾਨੂੰ ਦਿਖਾਉਣਾ ਸਾਰਿਆਂ ਨੂੰ ਵੀ ਗੋਹ ਕਿਵੇਂ ਫੜੀ ਜਾਂਦੀ ਆ। ਆਜੋ ਵੀਰੇ, ਇੱਧਰ ਨੂੰ ਆ। ਗੋਹ ਇਹਨਾਂ ਦੇ ਘਰੇ ਪਹਿਲਾਂ 4-5 ਵਾਰੀ ਆ ਗਈ, ਪਤਾ ਨਹੀਂ ਕੀ ਕਾਰਨ ਆ ਗੋਹ ਦਾ ਆਉਣ ਦਾ। ਪਤਾ ਨਹੀਂ ਤਾਂ ਸੂਈ ਹੋਈ ਆ, ਬੱਚੇ ਦਿੱਤੇ ਵੇ ਆ ਤੇ ਰੱਬ ਜਾਣੇ ਕਿਵੇਂ ਆਉਂਦੀ ਇਹਨਾਂ ਦੇ ਘਰੇ। ਇਹ ਬਾਈ ਪਹਿਲਾਂ ਵੀ ਇੱਕ ਦੋ ਵਾਰੀ ਗੋਹ ਫੜ ਕੇ ਲੈ ਕੇ ਗਏ ਆ ਇਹਨਾਂ ਦੇ ਘਰੋਂ। ਅੱਜ ਦੁਬਾਰਾ ਫੇਰ ਬੁਲਾਏ ਆ। ਆਹ ਫੈਕਟਰੀ ਆ ਬਾਈ, ਅੱਗੇ ਜਾ ਕੇ ਇਹਨਾਂ ਦੇ ਬਾਥਰੂਮ ਦੇ ਵਿੱਚ ਵੜ ਜਾਂਦੀ ਆ। ਤੇ ਬਾਈ ਵਿਚਾਰੇ ਪਹਿਲਾਂ ਵੀ ਬੁਲਾਏ ਨੇ, ਅੱਜ ਵੇਖੋ ਫੇਰ। ਬਾਈਆਂ ਦਾ ਤਰੀਕਾ ਵੇਖੋ, ਤਰੀਕਾ ਬੜਾ ਜ਼ਬਰਦਸਤ ਆ। ਆ ਵੀ ਸਿਆਣੀ ਗੱਲ ਆ, ਪਹਿਲਾਂ ਬਾਈ ਨੇ ਉੱਪਰ ਦੀ ਵੇਖਿਆ ਬਾਹਰਲੇ ਪਾਸੇ ਦੀ ਆ ਕੇ ਵੀ ਕਿੱਥੇ ਬੈਠੇ ਆ।
दिख रहा है, पूंछ दिख रहा है, बैठा है नीचे।
ਉਹ ਕਹਿੰਦੇ ਸੀਟ ਦੇ ਉਹਲੇ ਜੇ ਬੈਠਾ ਕਹਿੰਦੇ।
दिखा।
ਬਾਈ ਬੈਠਾ ਤਾਂ ਹੈਗਾ ਬਾਈ ਕਹਿੰਦੇ। ਗੇਟ ਖੋਲਿਆ,
इन्हीं को मोबाइल पकड़ा थे ते।
ਵੜ ਗਿਆ ਅੰਦਰ ਕੇਰਾਂ ਤਾਂ। ਬਾਈ ਨੇ ਬਾਹਰ ਬੰਦ ਕਰਤਾ ਅੰਦਰੋਂ ਕੇਰਾਂ ਤਾਂ, ਕਹਿੰਦਾ ਮੈਂ ਫੜ ਕੇ ਲੈ ਕੇ ਆਉਣਾ। ਮੈਂ ਤੁਹਾਨੂੰ ਦਿਖਾਉਣਾ ਇੱਧਰ ਹੀ ਜਾ ਕੇ ਇਹ ਬਾਈ ਕਿਵੇਂ ਗੋਹ ਫੜਦਾ। ਤੇ ਉਹ ਸੀਟ ਦੇ ਬਾਈ ਇਹ ਉਹਲੇ ਹੋਇਆ ਬੈਠਾ ਸੀ।
बाकी ਕੱਲ ਅੱਧ ਰਾਤ को भी आया।
ਆ ਗਿਆ ਬਾਹਰ ਤਾਂ ਆ ਗਿਆ ਬਾਈ ਕਹਿੰਦੇ, ਬਹੁਤ ਵੱਡਾ ਬਾਈ ਭਾਈ ਦਾ ਕੇਰਾਂ ਦਾ।
ਛੇਤੀ ਉੱਤੋਂ ਚੱਲੂ।
ਇਹ ਕਹਿੰਦੇ ਕੰਧ ਤੇ ਚੜਦਾ ਬਾਈ ਕਿਤੇ ਕਿਤੇ ਇਹ।
ਚੱਲ ਭੱਜਾ ਭੱਜਾ।
ਨੱਪ ਲਿਆ ਬਾਈ ਡੰਡੇ ਵਾਲਾ ਕੇਰਾਂ ਦਾ, ਨੱਪ ਕੇ ਇਹ ਉਹ ਫੜ ਲਈ ਧੌਣ, ਫੜ ਲਈ ਧੌਣ, ਚੱਕ ਲਈ ਲਮਕਾ ਲਈ ਤੋਰੀ ਵਾਂਗੂ, ਬਾਹਰ ਨੂੰ ਆਉਂਦਾ ਬਾਈ ਲੈ ਕੇ ਹੁਣ। ਬਾਈ ਬੱਲੇ ਬੱਲੇ, ਇਹ ਆ ਬਾਈ ਵੇਖੋ ਗੋਹ ਬਾਈ ਦਾ ਫੜਨ ਦਾ ਤਰੀਕਾ ਵੇਖੋ, ਧੌਣ ਤੇ ਧਰਿਆ ਡੰਡਾ ਤੇ ਨਾਲ ਦੀ ਨਾਲ ਹੀ ਚੱਪ ਲਈ। ਇਹ ਬਾਈ ਹੁਣ ਇਹਨੂੰ ਖੇਤਾਂ 'ਚ ਲਿਜਾ ਕੇ ਛੱਡੋਗੇ ਤਾਂ ਕੀ ਕਰੋਗੇ?
ਹਾਂ ਬਾਈ, ਇਹਨੂੰ ਛੱਡ ਦੇਣਾ ਆਪਾਂ ਨੇ।
ਠੀਕ ਆ, ਵਧੀਆ ਗੱਲ ਆ ਬਾਈ।
ਹਾਂ, ਜਾ ਕੇ ਹੱਡਾ ਰੋੜੀ ਦੇ ਲਵੇ ਤੇ ਆ ਕੇ ਉੱਥੇ ਛੱਡ ਦਾਂਗੇ।
ਆ ਜਾਨਵਰਾਂ ਦੀ ਧਰਤੀ ਆ, ਕਿੱਥੇ ਮਰਜ਼ੀ ਫਿਰਦਾ ਰਹੇ ਹਨਾ।
ਤੇ ਪਹਿਲਾਂ ਵੀ ਛੱਡੇ ਨੇ ਆ, ਹੁਣ ਵੀ ਜਾ ਕੇ ਉੱਥੇ ਛੱਡੇ।
ਤੁਹਾਡਾ ਬਾਈ ਧੰਨਵਾਦ ਬਹੁਤ ਬਹੁਤ, ਤੁਸੀਂ ਆਏ ਹੋਗੇ ਸਾਡੇ ਕੋਲੇ। ਉਹ ਬੜੇ ਇਹ ਜਵਾਕ ਵਿਚਾਰੇ ਡਰੇ ਬੈਠੇ ਸੀਗੇ, ਕਹਿੰਦੇ ਅੰਦਰ ਪਤਾ ਨਹੀਂ ਕੀ ਆ ਗਿਆ।
ਹਾਂਜੀ ਹਾਂਜੀ, ਡਰ ਤਾਂ ਹੁੰਦੇ ਹੀ ਹੈ ਜੀ।
ਤੇ ਪਰ ਤੁਸੀਂ ਬਾਈ ਬੜਾ ਵਧੀਆ ਕੰਮ ਕੀਤਾ, ਮੌਕੇ ਤੇ ਆ ਕੇ ਤੁਹਾਨੂੰ ਫੋਨ ਕੀਤਾ ਬਾਈਆਂ ਨੂੰ।
ਹੋਰ।
ਬਾਈ ਜੇ ਹੋਰ ਵੀ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ, ਕੋਈ ਗੋਹ ਆ ਜੇ ਘਰੇ ਜਾਂ ਕੋਈ ਹੋਰ ਵੀ ਜਾਨਵਰ ਆ ਜੇ,
ਹਾਂ ਹਾਂ, ਬਸ ਆਪਾਂ ਫੜ ਲਾਂਗੇ।
ਤਾਂ ਬਾਈਆਂ ਦਾ ਨੰਬਰ ਮੈਂ ਵੀਡੀਓ ਦੇ ਵਿੱਚ ਪਾ ਦੇਣਾ ਗਾ, ਤੁਸੀਂ ਇਹਨਾਂ ਨੂੰ ਫੋਨ ਕਰਕੇ ਨਾ ਬਾਈ ਜੇ ਕੋਈ ਆਪਦੀ ਸਮੱਸਿਆ ਦਾ ਹੱਲ ਕਰਾ ਸਕਦੇ ਹੋ।